Awaaz Jazbaat di channel ਵਿੱਚ ਆਪ ਜੀ ਦਾ ਸਵਾਗਤ ਹੈ। ਸਿੰਮੀ ਸਵੇਰੇ ਜਲਦੀ ਉੱਠੀ, ਨਹਾ ਧੋ ਕੇ ਪਾਠ ਪੂਜਾ ਕਰਕੇ ਰਸੋਈ ਵਿੱਚ ਆ ਗਈ। ਚਾਹ ਬਣਾਉਣ ਲਈ ਰਸੋਈ ਦਾ ਗੈਸ ਔਨ ਕੀਤਾ। ਫਿਰ ਬੱਚਿਆਂ ਨੂੰ ਜਗਾਇਆ ਤਾਂ ਕਿ ਬੱਚੇ ਸਕੂਲ ਜਾਣ ਲਈ ਤਿਆਰ ਹੋ ਜਾਣ, ਲੇਟ ਨਾ ਜਾਣ। ਸਿੰਮੀ ਨੇ ਸਵੇਰੇ ਦੀ ਚਾਹ ਬਣਾ ਕੇ ਸੱਸ ਸਹੁਰੇ ਨੂੰ ਦਿੱਤੀ। ਫਿਰ ਉਸਨੇ ਬੱਚਿਆਂ ਲਈ ਨਾਸ਼ਤਾ ਬਣਾਉਣਾ ਸ਼ੁਰੂ ਕੀਤਾ। ਬੱਚੇ ਜਦੋਂ ਤਿਆਰ ਹੋ ਗਏ ਤਾਂ ਬੱਚਿਆਂ ਨੇ ਨਾਸ਼ਤਾ ਕੀਤਾ ਤੇ ਬੱਚਿਆਂ ਦਾ ਸਕੂਲ ਵਾਲਾ ਲੰਚ ਪੈਕ ਕੀਤਾ। ਇਸ ਵਿੱਚ ਬੱਚਿਆਂ ਦੀ ਵੈਨ ਆ ਗਈ। ਬੱਚਿਆਂ ਨੂੰ ਸਕੂਲ ਭੇਜ ਕੇ ਟੇਬਲ ਤੋਂ ਹਲੇ ਭਾਂਡੇ ਚੁੱਕੇ ਹੀ ਸੀ, ਪਤੀ ਆਫਿਸ ਜਾਣ ਨੂੰ ਤਿਆਰ ਹੋਣ ਲੱਗੇ ਤਾਂ ਉਹਨਾਂ ਦੀ ਜ਼ਰੂਰੀ ਚੀਜ਼ਾਂ ਨਿਕਾਲ ਕੇ ਦੇ ਦਿੱਤੀਆਂ। ਜਦੋਂ ਕਿਚਨ ਵਿੱਚ ਆਈ ਤਾਂ ਪਤੀ ਲਈ ਨਾਸ਼ਤਾ ਬਣਾਉਣ ਲੱਗੀ। ਇੱਕ ਪਰਾਂਠਾ ਤੇ ਪਨੀਰ ਦੀ ਭੁਰਜੀ ਬਣਾਈ ਹੀ ਸੀ ਕਿ ਦਿਓਰ ਰਸੋਈ ਵਿੱਚ ਆਇਆ, ਇਹ ਕਹਿ ਕੇ ਨਾਸ਼ਤਾ ਲੈ ਗਿਆ ਕਿ ਮੈਨੂੰ ਯੂਨੀਵਰਸਿਟੀ ਜਾਣ ਨੂੰ ਦੇਰ ਹੋ ਰਹੀ ਹੈ। ਉਸ ਵਕਤ ਛੋਟੀ ਨਣਦ ਵੀ ਕਾਲਜ ਜਾਣ ਨੂੰ ਤਿਆਰ ਹੋ ਗਈ। ਜਲਦੀ ਹੀ ਨਣਦ ਤੇ ਪਤੀ ਲਈ ਨਾਸ਼ਤਾ ਬਣਾਇਆ ਅਤੇ ਮੇਜ਼ ਉੱਤੇ ਰੱਖ ਦਿੱਤਾ। ਨੌ ਵਜੇ ਪਤੀ ਆਫਿਸ ਗਿਆ। ਸਿੰਮੀ ਨੇ ਟੇਬਲ ਤੋਂ ਬਰਤਨ ਚੁੱਕ ਕੇ ਸੱਸ ਸਹੁਰੇ ਲਈ ਨਾਸ਼ਤਾ ਬਣਾਇਆ। ਜਦੋਂ ਤੱਕ ਸੱਸ ਸਹੁਰੇ ਨੇ ਨਾਸ਼ਤਾ ਕੀਤਾ ਤਾਂ ਉਹ ਪਹਿਲਾਂ ਵਾਲੇ ਬਰਤਨ ਧੋ ਚੁੱਕੀ ਸੀ। ਜਦੋਂ ਸੱਸ ਸਹੁਰੇ ਨੇ ਬਰਤਨ ਧੋ ਰਹੀ ਸੀ ਤਾਂ ਕੰਮ ਵਾਲੀ ਸੁਨੀਤਾ ਆ ਤਾਂ ਸਿੰਮੀ ਨੇ ਸੁਨੀਤਾ ਨਾਲ ਮਿਲ ਕੇ ਘਰ ਦੀ ਸਫਾਈ ਕੀਤੀ। ਸੁਨੀਤਾ ਨੂੰ ਵਿਦਾ ਕੀਤਾ ਤਾਂ ਗਿਆਰਾਂ ਵੱਜ ਚੁੱਕੇ ਸੀ। ਫਿਰ ਜਦੋਂ ਡੋਰ ਬੈਲ ਵੱਜੀ ਤਾਂ ਤਾਂ ਦੇਖਿਆ ਵੱਡੀ ਨਣਦ ਆਪਣੇ ਦੋ ਬੱਚਿਆਂ ਨਾਲ ਆ ਗਈ। ਮਹਿਮਾਨਾਂ ਲਈ ਜਲਦੀ ਜਲਦੀ ਨਾਸ਼ਤਾ ਤੇ ਚਾਹ ਬਣਾਈ। ਉਸ ਸਮੇਂ ਬਾਰਾਂ ਵੱਜ ਰਹੇ ਸੀ। ਉਹ ਜਲਦੀ ਨਾਲ ਰਸੋਈ ਵਿੱਚ ਖਾਣਾ ਬਣਾਉਣ ਗਈ ਤਾਂ ਸੱਸ ਦੀ ਆਵਾਜ਼ ਆਈ, ਅੱਜ ਆਪਣੀ ਨਣਦ ਲਈ ਕੁਝ ਚੰਗਾ ਬਣਾਉਣਾ। ਉਸਨੇ ਨਣਦ ਦੇ ਲਈ ਬਹੁਤ ਵਧੀਆ ਖਾਣਾ ਬਣਾਇਆ। ਜਲਦੀ ਜਲਦੀ ਰੋਟੀ ਬਣਾਉਣ ਲੱਗੀ ਕਿਉਂਕਿ ਇੱਕ ਵਜੇ ਸੀ। ਉਸਦੇ ਬੱਚੇ ਸਕੂਲ ਤੋਂ ਆਉਣ ਵਾਲੇ ਸੀ। ਜਦੋਂ ਬੱਚੇ ਸਕੂਲ ਤੋਂ ਆਏ, ਮੂੰਹ ਹੱਥ ਧੋ ਕੇ ਸਕੂਲ ਡਰੈਸ ਉਤਾਰ ਕੇ ਬੱਚਿਆਂ ਨੂੰ ਖਾਣਾ ਖਾਣ ਨੂੰ ਦਿੱਤਾ। ਉਦੋਂ ਹੀ ਦਿਓਰ ਤੇ ਛੋਟੀ ਨਣਦ ਆ ਗਈ। ਸਿੰਮੀ ਨੇ ਸਾਰਿਆਂ ਲਈ ਜਲਦੀ ਜਲਦੀ ਰੋਟੀ ਬਣਾਈ ਅਤੇ ਸਭ ਨੂੰ ਖਾਣਾ ਖਵਾਇਆ। ਜਦੋਂ ਸਾਰਿਆਂ ਨੇ ਦੁਪਹਿਰ ਦੇ ਖਾਣਾ ਖਾਧਾ ਤਾਂ ਚਾਰ ਵੱਜ ਗਏ। ਸਿੰਮੀ ਨੂੰ ਵੀ ਬਹੁਤ ਭੁੱਖ ਲੱਗੀ ਸੀ। ਜਦੋਂ ਉਸਨੇ ਮੇਜ਼ ਤੇ ਪਏ ਰੋਟੀ ਵਾਲੇ ਡੱਬੇ ਵਿੱਚ ਦੇਖਿਆ ਤਾਂ ਇੱਕ ਵੀ ਰੋਟੀ ਨਹੀਂ ਸੀ। ਜਦੋਂ ਉਹ ਮੇਜ਼ ਤੇ ਪਏ ਭਾਂਡੇ ਚੁੱਕ ਕੇ ਰਸੋਈ ਵਿੱਚ ਲਿਜਾ ਰਹੀ ਸੀ ਤਾਂ ਉਸਦਾ ਪਤੀ ਆਫਿਸ ਤੋਂ ਘਰ ਆਇਆ। ਉਸਦੇ ਪਤੀ ਨੇ ਕਿਹਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਜਲਦੀ ਤੋਂ ਖਾਣਾ ਲੈ ਕੇ ਆਓ। ਸਿੰਮੀ ਨੂੰ ਟੈਨਸ਼ਨ ਹੋ ਗਈ ਕਿਉਂਕਿ ਖਾਣਾ ਤਾਂ ਸਾਰੇ ਜਾਣੇ ਖਾ ਗਏ ਸੀ। ਫਿਰ ਤੋਂ ਸਿੰਮੀ ਨੇ ਰੋਟੀ ਤੇ ਸਬਜ਼ੀ ਬਣਾਈ। ਜਦੋਂ ਉਸਨੇ ਪਤੀ ਦੇ ਲਈ ਖਾਣਾ ਬਣਾਇਆ ਤਾਂ ਪੰਜ ਵੱਜ ਗਏ ਸੀ। ਉਸਦੇ ਪਤੀ ਨੇ ਕਿਹਾ, ਆ ਜਾਓ, ਤੁਸੀਂ ਵੀ ਖਾ ਲਓ। ਤਾਂ ਸਿੰਮੀ ਨੇ ਆਪਣੇ ਪਤੀ ਵੱਲ ਹੈਰਾਨ ਹੋ ਕੇ ਦੇਖਣ ਲੱਗੀ, ਕਿਉਂਕਿ ਸਵੇਰ ਤੋਂ ਉਸਨੇ ਕੁਝ ਨਹੀਂ ਖਾਧਾ ਸੀ। ਜਦੋਂ ਉਹ ਪਤੀ ਨਾਲ ਰੋਟੀ ਖਾਣ ਲੱਗੀ ਤਾਂ ਉਸਦੀਆਂ ਅੱਖਾਂ ਵਿੱਚ ਹੰਝੂ ਸੀ। ਉਸਦੇ ਪਤੀ ਨੇ ਕਿਹਾ, ਕੀ ਹੋ ਗਿਆ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਉਸਨੇ ਮਨ ਵਿੱਚ ਸੋਚਿਆ, ਕਿਹਾ, ਮੈਂ ਕੀ ਇਹ ਜਾਣਦੇ ਨਹੀਂ, ਸਹੁਰੇ ਘਰ ਵਿੱਚ ਇੰਨੀ ਮਿਹਨਤ ਨਾਲ ਮੈਨੂੰ ਰੋਟੀ ਮਿਲਦੀ ਹੈ, ਜਿਸ ਨੂੰ ਲੋਕ ਮੁਫਤ ਦੀ ਰੋਟੀ ਕਹਿੰਦੇ ਨੇ। ਉਸਨੇ ਆਪਣੇ ਪਤੀ ਨੂੰ ਕਿਹਾ, ਕੋਈ ਗੱਲ ਨਹੀਂ, ਮੈਂ ਠੀਕ ਹਾਂ। ਉਸਦੇ ਪਤੀ ਨੇ ਕਿਹਾ, ਇਹ ਗੱਲ ਸੱਚ ਹੈ, ਔਰਤ ਕਿੰਨੀ ਕਮਜ਼ੋਰ ਹੁੰਦੀ ਹੈ, ਬਿਨਾਂ ਕਾਰਨ ਤੋਂ ਰੋਣ ਲੱਗ ਜਾਂਦੀ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।